ਇਕ ਓਨਕਾਰ ਸਤਿਗੁਰ ਪ੍ਰਸਾਦਿ ਆਇ ਸ਼ਾਇਦ ਅਸੁਈ ਕਬੀਰ ਭਾਈ ਬੇਨਤੀ ਜੋ ਪਈ ਹਮਰੀ ਗਰੁ ਹਾਦਿਰ ਰਖਾ ਪੂਰਨ ਹੋਇ ਜਿਤ ਕੇ ਚਾ ਤਬ ਚਨ ਮਨੈ ਹਮਾਰਾ ਪ੍ਰਾਜਨ ਕਰੋ ਪਰਤ ਪਾਰਾ ਹਮਰੇ ਦੁਸ ਬੈਤ ਮੁਕਾਵੋ ਆਪ ਹਰ ਦਮੇ ਬਚਾਓ ਸੁਖੀ ਬਸੈ ਮੂਰਪੁਰਿ ਵਾਰਾ ਸੇਵਕ ਸਿਖ ਸੁਭੈ ਕਰਤਾਰਾ ਮੂਰ ਰਖਾਣਿ ਦੀ ਕਰ ਦੇਈ ਸਭੈਨ ਕੋ ਆੜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰੁ ਪਜਣ ਕੀ ਰਹੇ ਪਿਆਸਾ ਤਮੈ ਛਾੜ ਕੇ ਵਰਨਾ ਤਿਉ ਜੋ ਵਰ ਚਾ ਸੁਦਮ ਤੇ ਪਾਉ ਸੇਵਕ ਸੇਕ ਹਮਾਰੇ ਤਾਰੀਏ ਚੰਟੂ ਸੋਤਰ ਹਮਾਰੇ ਮਾਰੀਏ ਆਪ ਆਦੇ ਮਦੇ ਬਰੀਏ ਮਨਨ ਕਾਲ ਕਤਰਾ ਸਿਰ ਫਰੀਏ ਉਜੋ ਸਦਾ ਹਮਾਰੇ ਪਛਾ ਸ੍ਰੀ ਤੁ ਜੋ ਗਰੇਵ ਰਚਾ ਰਾਗਲੇ ਮੇ ਰੱਖਣ ਹਾਰੇ ਸਾਇਬ ਸੰਤ ਸਾਹਿਬ ਪਿਆਰੇ ਨੀਨ ਮਨ ਸੁਨਕੇ ਹੰਤਾ ਤੁਮਹ ਪੂਰੀ ਚ ਪਰਦਸਨਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਬਿਓ ਬਤਰਾ ਕਾਲ ਪਾਇ ਕਰੋ ਸੁਨ ਬ੍ਰਕਾ ਸਾ ਸਕਲ ਕਾਲ ਕ ਕੀ ਆਤਮਾ ਸਾਜਨ ਕਾਲ ਜੋਗੀ ਸਭ ਕੀਓ ਬੇਦਰਾ ਬ੍ਰਹਮਾ ਜੋਤੀਯ ਨਰਕਾਸ ਬਲੋਕ ਸਵਾਰਾ ਨਮਸਕਾਰ ਹੈ ਦਾਇ ਹ ਮਹਾਰਾਜ ਨਰਕਾਸ ਦੁਖਤ ਬਨਾਇਓ ਦੇਵ ਦਾ ਜਛਣੀ ਬਜਾਇਓ ਆਦੰਤੇ ਕੇਵ ਤਾਰਾ ਸੁਧਰੂ ਸਿੰਘ ਦਿਓ ਹਮਾਰਾ ਨਮਸਕਾਰ ਤੇ ਸੇ ਕੋਮਾਰੀ ਸ਼ਕਲ ਪ੍ਰਜਾ ਜਨੇ ਆਪ ਸਵਾਰੇ ਸਿਵਕਣ ਕੋ ਸਭ ਕਨ ਸੁਖ ਦਿਓ ਸਫਰੰਕ ਕੋ ਬੁਲ ਮੋ ਬਦਕੀਓ ਘਟ ਘਟ ਕੇ ਅੰਤਰ ਗੀ ਜਾਣ ਭਲੇ ਬਰੇ ਕੀ ਪੀਰ ਪਛਾਣ ਚਿੰਟੀ ਤਕ ਕੁੰਚ ਰਸੂਲਾ ਸਫਰ ਕਿਰਪਾ ਰਿਸਕਰ ਬੁਲਾ ਸੰਤਨ ਉਪਾਇ ਤੇ ਦੁਖੀ ਸੁਪਾਇ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਣ ਘਟ ਘਟ ਕੇ ਬਰਬਟ ਕੀ ਜਾਣ ਜਬ ਦਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹੀ ਉਪਾਰਾ ਜਬਾ ਕਰਤ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇ ਦਰਸ਼ਨ ਹੋ ਜੇਤੇ ਵਰ ਸਿਰ ਸਭ ਤਾਰੇ ਆਪ ਹੀ ਆਪਣੀ ਬੁਝੋ ਚਾਰੇ ਤੁਮ ਸਭੀ ਤੇ ਰਤ ਨਿਰਾਨ ਜਾਣਤ ਪੇਦ ਪੇਦ ਰਿਆਲ ਨਿਰੰਕਾਰ ਨਿਰਵਕਾਰ ਨਿਰਲੰਬੀ ਆਦ ਨੀਲ ਨਾ ਦੇ ਸੰਭਤਾ ਕਾ ਮੂੜ ਜਾਰਤ ਪੇਦਾ ਜਾ ਕੋ ਪੇਵ ਨਾ ਭਾਵਤ ਪੇਦਾ ਤਾ ਕੋ ਕਿਰਪਾ ਹਨ ਮਾਰਤ ਮਹਾਮੂੜ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿ ਦਸਦਾ ਸਿਮਰਨ ਕਾਲ ਕਾ ਚਿਨਤਨ ਹੈ ਪੇਵ ਆਪੀ ਆਪਣੀ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਦੇਤੀ ਜੁਮਰਾਲਾ ਖਣ ਜਾਏ ਬਸਾਰਾ ਕਹਿ ਬਸੜਾ ਪ੍ਰਤਿਬ ਸੰਸਾਰਾ ਕੇ ਕੇ ਰੂਪ ਨੂ ਸਰੂਪਾਰਗ ਪੋਰਾ ਕਹੀ ਭੂਪਾਂਦ ਜੇ ਰਸੇ ਧਿਰਕੇ ਨਿਤਪੁਰ ਕਾਨ ਬਹੁਰਾਈ ਦਿਨੀ ਕਉ ਫੂੜਾ ਜਾ ਬੈਠਾ ਕੌਸ਼ਲਪ ਸੰਗਲ ਕੇਟਾ ਸਗਰੇ ਸੇ ਦਤਾਇ ਚੰਬਵਾਰਜਗੜ ਸਰੂਪ ਬਸ਼ੰਭਵ ਅਬਰਚਾ ਮੇ ॠਤੰਗੁਰੂ ਸੇ ਕੀ ਵਾਰ ਸੇ ਕੇ ਸੰਗਰੋ ਦੁਸਰੇ ਦੇੜ ਭਰ ਪਾਤਾ ਸਕਲ ਮਲੇਸ਼ ਗਰੂਨ ਘਾਤਾ ਦੇਵ ਤੂ ਸਾਸਰ ਨਹੀਂ ਬਰੇਦਨ ਕੈਡਸ ਤੂ ਹਮਰੇ ਪਰਸ਼ਨ ਉਪਰੇ ਤਿਹਾਰੇ ਤਨ ਕਾ ਤੁਮ ਸੰਘਰਸ਼ ਬਟਾਰੇ ਜੋ ਕੋਲ ਕੋ ਇਕ ਭਾਰਤ ਹੈ ਤਾਂ ਕਿ ਤਨੁਕ ਮਹਿ ਰੱਛਾ ਹੋਇਦਾ ਸੁਭਗਾਰਾ ਦੂਸਰੇ ਸਰੇ ਤਤਕਾਲਾ ਕਿਰਪਾ ਦੇ ਸੰਜਾਇਣੇ ਰਹੋ ਤਾਂ ਕਿ ਤਾਪਨਕ ਮੋਹਰ ਹੋ ਵਿਰਧ ਸਦ ਕਰਮੋ ਸੁਭ ਹੋਇ ਦਿਸਤਾ ਸਕੇ ਨਾ ਕੋ ਇਕ ਮਾਰ ਨਿ ਤੁਮ ਸੁਮਾਰਾ ਕਾਲ ਪਾਸਿ ਧਾਇ ਉਬਾਰਾ ਜਿੰਨਰ ਨਾਮ ਤਿਹਾਰੋ ਕਹਾ ਦਾਰੇ ਦੁਸ਼ਦੋ ਬਤੇ ਰਹਾ ੜਕੇ ਤਮਸੰ ਅੰਤਿਹਾਰਿ ਆਪਹਾਦਲੇ ਹੋ ਬਾਰੀ ਸਰਬ ਤੌਰਬ ਹੋ ਸੁਹਾਇ ਦਸਦੋ ਉਤਲੇ ਹੋ ਬਚਾਈ ਵਾਹਿਗੁਰੂ ਦੀ ਕਰਪਾਹ ਸਾਹਿਬ ਵਾਹਿਗੁਰੂ ਦੀ ਕੀ ਫਤਿਹ